ਕਿਸਾਨਾਂ ਦੇ ਝੋਨਾ ਲਾਉਣ ਤੋਂ ਪਹਿਲਾਂ ਹੀ ਕਿਸਾਨਾਂ ਦੇ ਚਿਹਰਿਆਂ ਤੋਂ ਰੌਣਕਾਂ ਹੀ ਉੱਡ ਗਈਆਂ। ਜੀ ਹਾਂ, ਪਾਣੀ ਦਾ ਪੱਧਰ ਨੀਵਾਂ ਹੋ ਚੁੱਕਾ ਹੈ। ਬੇਸ਼ੱਕ ਝੋਨੇ ਦੀ ਲਗਵਾਈ ਦਾ ਕੰਮ ਦਸ ਤੋਂ ਪੰਦਰਾਂ ਜੂਨ ਤੱਕ ਸ਼ੁਰੂ ਹੋ ਰਿਹਾ ਹੈ, ਪਰ ਝੋਨੇ ਦੀ ਲਵਾਈ ਤੋਂ ਪਹਿਲਾਂ ਹੀ ਕਿਸਾਨਾਂ ਦੇ ਟਿਊਬਵੈੱਲਾਂ ਨੂੰ ਪਾਣੀ ਛੱਡ ਦਿੱਤਾ ਗਿਆ ਹੈ। ਦਸ ਤੋਂ ਪੰਦਰਾਂ ਫੁੱਟ ਦੇ ਕਰੀਬ ਪਾਣੀ ਦਾ ਪੱਧਰ ਹੈ ਜਿਹੜਾ ਹੇਠਾਂ ਆ ਗਿਆ। ਉਧਰ ਇਸ ਮਾਮਲੇ ਸੰਬੰਧੀ ਜਦੋਂ ਖੇਤੀਬਾੜੀ ਵਿਭਾਗ ਦੇ ਸੀਨੀਅਰ ਡਾਕਟਰ ਨਾਲ ਗੱਲਬਾਤ ਕੀਤੀ ਗਈ, ਉਹਨਾਂ ਦਾ ਕੀ ਕਹਿਣਾ ਸੀ, ਆਓ ਤੁਹਾਨੂੰ ਸੁਣਾਉਂਦੇ ਹਾਂ।
ਦੇਖੋ, ਪਾਣੀ ਤਾਂ ਲਗਾਤਾਰ ਥੱਲੇ ਨੂੰ ਜਾ ਹੀ ਰਿਹਾ, ਆਪਾਂ ਨੂੰ ਪਤਾ ਹੈ। ਪੰਜਾਬ ਦੇ ਇੱਕ ਸੌ ਦਸ ਬਲਾਕਾਂ ਤੋਂ ਵੱਧ ਜਿਹੜੇ ਆ ਉਹ ਡਾਰਕ ਜ਼ੋਨ 'ਚ ਜਾ ਵੜੇ ਆ। ਜੇ ਆਪਾਂ ਮੋਗੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਪੰਜਾਂ ਬਲਾਕਾਂ 'ਚੋਂ ਚਾਰ ਬਲਾਕ ਡਾਰਕ ਜ਼ੋਨ ਦੇ ਵਿੱਚ ਹੈ। ਹਰ ਸਾਲ ਨਹੀਂ ਤਾਂ ਇੱਕ ਸਾਲ ਛੱਡ ਕੇ ਦੂਜੇ ਸਾਲ ਦਸ ਫੁੱਟ ਦਾ ਟੋਟਾ ਜਿਹੜਾ ਸਮਰਸੀਬਲ ਮੋਟਰਾਂ 'ਚ ਪੈ ਰਿਹਾ। ਸੋ ਆਪਾਂ ਨੂੰ ਇਹਦੇ 'ਤੇ ਗੰਭੀਰਤਾ ਨਾਲ ਸੋਚਣਾ ਪਊਗਾ। ਕਿਸਾਨ ਭਰਾਵਾਂ ਨੂੰ ਇਸ ਗੱਲ ਵੱਲ ਆਉਣਾ ਪਊ ਵੀ ਆਪਾਂ ਘੱਟ ਸਮੇਂ ਵਾਲੀਆਂ, ਘੱਟ ਪਾਣੀ ਪੀਣ ਵਾਲੀਆਂ ਜਿਹੜੀਆਂ ਫਸਲਾਂ ਉਹ ਉਗਾਈਏ। ਉਹਦੇ ਨਾਲ ਨਾਲ ਬਾਕੀ ਪਬਲਿਕ ਨੂੰ ਵੀ ਪਾਣੀ ਦੀ ਸਥਿਤੀ ਬਾਰੇ ਆਪਾਂ ਨੂੰ ਗੰਭੀਰਤਾ ਨਾਲ ਲੈਣਾ ਪਊ। ਜੇਕਰ ਆਪਾਂ ਪਾਣੀ ਅਜਾਈਂ ਡੋਲ੍ਹੀ ਗਏ, ਭਾਵੇਂ ਉਹ ਨਹਾਉਣ ਲੱਗੇ ਡੋਲ੍ਹਦੇ ਹਾਂ, ਭਾਵੇਂ ਕਾਰਾਂ ਧੋਣ ਲੱਗੇ ਡੋਲ੍ਹਦੇ ਹਾਂ, ਭਾਵੇਂ ਹੋਰ ਕਿਸੇ ਪਰਪਜ਼ ਆ ਬਾਥਰੂਮ ਦੇ ਵਿੱਚ ਡੋਲ੍ਹਦੇ ਹਾਂ, ਉਹ ਸਾਰਾ ਪਾਣੀ ਜਿਹੜਾ ਹੈਗਾ ਜੁਡੀਸ਼ੀਅਸ ਯੂਜ਼ ਉਹਦਾ ਵਰਤਾਂਗੇ, ਸੰਜਮ ਨਾਲ ਵਰਤਾਂਗੇ, ਤਾਂ ਅਸੀਂ ਪਾਣੀ ਦਾ ਕੁਝ ਸਮਾਂ ਹੋਰ ਲੰਮਾ ਲੰਘਾ ਸਕਾਂਗੇ। ਜੇਕਰ ਇਸੇ ਤਰ੍ਹਾਂ ਆਪਾਂ ਵੇਸਟੇਜ ਕਰਦੇ ਗਏ ਤਾਂ ਥੋੜ੍ਹਾ ਸਮਾਂ ਹੈ ਕਿ ਪਾਣੀ ਆਪਣਾ ਜਿਹੜਾ ਬਹੁਤ ਨੀਚੇ ਜਾ ਵੜੂ, ਆਪਾਂ ਨੂੰ ਨੀਚੋਂ ਕੱਢਣਾ ਔਖਾ ਹੋਊਗਾ। ਔਰ ਪਹਿਲਾਂ ਹੀ ਆਪਾਂ ਡੇਢ ਸੌ ਫੁੱਟ ਦੇ ਲੈਵਲ 'ਤੇ ਪਹੁੰਚੇ ਵੇ ਹਾਂ।
ਡਾਕਟਰ ਸਾਹਿਬ, ਝੋਨੇ ਦੀ ਜਿਹੜੀ ਲਵਾਈ ਹੈ ਸ਼ੁਰੂ ਹੋਣ ਜਾ ਰਹੀ ਹੈ, ਮਹਿਕਮਾ ਕਿਹੜੇ ਬੀਜਾਂ ਦੀ ਸਿਫਾਰਿਸ਼ ਕਰਦਾ ਵੀ ਜਿਹਦੇ ਤੇ ਪਾਣੀ ਦੀ ਘੱਟ ਵਰਤੋਂ ਹੋਵੇ?
ਦੇਖੋ ਜੀ, ਇਹ 'ਚ ਪੂਸਾ ਚੁਤਾਲੀ ਬਿਲਕੁਲ ਸਾਨੂੰ ਗੁਰੇਜ਼ ਕਰਨਾ ਚਾਹੀਦਾ, ਉਹ ਕਿਸਮ ਨਹੀਂ ਸਾਨੂੰ ਬੀਜਣੀ ਚਾਹੀਦੀ। ਜਿੱਥੇ ਉਹ ਪਾਣੀ ਦੀ ਵੱਧ ਖਪਤ ਕਰਦੀ ਹੈ, ਉੱਥੇ ਕੀੜੇ ਮਕੌੜੇ, ਬਿਮਾਰੀਆਂ, ਖਾਦਾਂ ਆਦਿ ਦੀ ਵੀ ਉਹਦੇ 'ਤੇ ਵੱਧ ਵਰਤੋਂ ਆਉਂਦੀ ਹੈ। ਹੁਣ ਪੀ ਆਰ ਇੱਕ ਸੌ ਛੱਬੀ, ਪੀ ਆਰ ਇੱਕ ਸੌ ਇਕੱਤੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਰਿਕਮੈਂਡ ਕੀਤੀਆਂ। ਉਹਦੇ ਨਾਲ ਨਾਲ ਬਾਸਮਤੀ ਦੀਆਂ ਜਿਹੜੀਆਂ ਸਾਰੀਆਂ ਵਰਾਇਟੀਜ਼ ਹੈ ਉਹ ਰਿਕਮੈਂਡ ਹੈ। ਸਾਨੂੰ ਘੱਟ ਸਮਾਂ ਲੈਣ ਵਾਲੀਆਂ, ਘੱਟ ਪਾਣੀ ਪੀਣ ਵਾਲੀਆਂ ਪੀ ਆਰ ਇੱਕ ਸੌ ਛੱਬੀ, ਪੀ ਆਰ ਇੱਕ ਸੌ ਇਕੱਤੀ ਵਰਗੀਆਂ ਕਿਸਮਾਂ ਜਿਹੜੀਆਂ ਉਹ ਬੀਜਣੀਆਂ ਚਾਹੀਦੀਆਂ। ਕੁਝ ਰਕਬਾ ਜਿਹੜਾ ਉਹ ਬਾਸਮਤੀ ਥੱਲੇ ਲਿਆਉਣਾ ਚਾਹੀਦਾ।
ਸਰ, ਦੇਖਿਆ ਕਿ ਬੋਰ ਵੀ ਖਰਾਬ ਹੋ ਰਹੇ ਆ, ਪਾਣੀ ਛੱਡ ਰਹੇ ਆ, ਲਗਾਤਾਰ ਟੋਟੇ ਵੀ ਪੈ ਰਹੇ।
ਦੇਖੋ, ਇਹ ਇਹਦੇ 'ਚ ਤਾਂ ਕੋਈ ਸ਼ੱਕ ਹੀ ਨਹੀਂ। ਬੋਰ ਜਿਹੜਾ ਜਦੋਂ ਇੰਨੇ ਨੀਵੇਂ ਪੱਧਰ ਤੋਂ ਆਪਾਂ ਪਾਣੀ ਖਿੱਚਾਂਗੇ, ਉਹਦੇ ਵਾਸਤੇ ਜਿੱਥੇ ਪੰਜ ਹਾਰਸ ਪਾਵਰ ਦੀ ਮੋਟਰ ਕੰਮ ਕਰਦੀ ਸੀ, ਅੱਜ ਵੀਹ ਹਾਰਸ ਪਾਵਰ ਦੀ ਮੋਟਰ ਕਰਦੀ ਹੈ। ਚਾਰ ਗੁਣਾ ਜਿਹੜੀ ਬਿਜਲੀ ਦੀ ਖਪਤ ਆ ਉਹ ਵੱਧ ਗਈ, ਚਾਰ ਗੁਣਾ ਬੋਰ ਡੂੰਘੇ ਹੋ ਗਏ ਔਰ ਉਹਦੇ ਤੋਂ ਕੱਢਣ ਵਾਸਤੇ ਜਿਹੜੀਆਂ ਪਾਈਪਾਂ ਪਾਉਣੀਆਂ ਪੈਂਦੀਆਂ ਉਹ ਸਾਨੂੰ ਪਾਉ- ਚਾਰ ਗੁਣਾ ਵੱਧ ਪਾਉਣੀਆਂ ਡੇਢ ਸੌ ਫੁੱਟ 'ਤੇ। ਤੁਸੀਂ ਇਹ ਦੇਖੋ ਵੀ ਡੇਢ ਸੌ ਫੁੱਟ 'ਚੋਂ ਪਾਣੀ ਸਮਰਸੀਬਲ ਚੱਲ ਰਹੀ ਹੈ, ਪਾਣੀ ਦਾ ਉਹਨਾਂ ਪਾਈਪਾਂ ਦਾ ਭਾਰ, ਅਤੇ ਜਦੋਂ ਮੋਟਰ ਥੱਲੇ ਡਿੱਗ ਪੈਂਦੀ ਹੈ ਸਾਰਾ ਬੋਰ ਖਰਾਬ ਹੋ ਜਾਂਦਾ, ਫਿਰ ਦੁਬਾਰਾ ਉਨੇ ਪੈਸੇ ਲਾਉਣੇ ਪੈਂਦੇ ਆ। ਸੋ ਬੋਰ ਖਰਾਬ ਵੀ ਹੋ ਰਹੇ ਆ, ਬੋਰ ਡੂੰਘੇ ਵੀ ਹੋ ਰਹੇ ਆ। ਪਾਣੀ ਦੀ ਜਿਹੜੀ ਆਪਾਂ ਜੇ ਸੰਜਮ ਨਾਲ ਵਰਤੋਂ ਕਰਾਂਗੇ ਤਾਂ ਇਹਨਾਂ ਖਰਚਿਆਂ ਤੋਂ ਵੀ ਆਪਾਂ ਬਚਾਂਗੇ।
ਅੱਜ ਬੋਰ ਕਰ ਰਹੇ ਹਾਂ, ਕਿ ਜੇ ਪਾਣੀ ਦੀ ਗੱਲ ਪੱਧਰ ਦੀ ਕੀਤੀ ਜਾਵੇ, ਕਿੱਥੇ ਕੁ ਜਾ ਵੜਿਆ ਪਾਣੀ ਦਾ?
ਪਾਣੀ ਦਾ ਪੱਧਰ ਬਾਈ ਬਹੁਤ ਨੀਵਾਂ ਉੱਠ ਗਿਆ। ਪਾਣੀ ਦਾ ਪੱਧਰ ਜਾਣੀ ਪਿਛਲੇ ਸਾਲ ਨਾਲੋਂ ਪੰਜ ਸੱਤ ਫੁੱਟ ਹੋਰ ਨੀਵਾਂ ਉੱਠ ਗਿਆ।
ਟੋਟੇ ਪੈਣੇ ਸ਼ੁਰੂ ਹੋ ਗਏ ਦਸ।
ਟੋਟੇ ਪੈਣੇ ਸ਼ੁਰੂ ਹੋ ਗਏ ਦਸ ਦਸ ਫੁੱਟੇ, ਤੇ ਚੰਗੀ ਡਿਲੀਵਰੀ ਪੈਂਦੀ, ਮਾੜੀ ਹੁਣ ਡਿਲੀਵਰੀ ਵੀ ਨਹੀਂ ਖੜਦੀ।
ਅੱਜ ਜਿਹੜਾ ਨਵਾਂ ਬੋਰ ਕਰ ਰਹੇ ਹਾਂ, ਪੁਰਾਣਾ ਬੰਦ ਪਿਆ, ਉਹ ਕਾਰਨ ਕੀ ਬਣਿਆ ਬੰਦ ਦਾ?
ਪਾਣੀ ਦਾ ਪੱਧਰ ਨੀਵਾਂ ਜਾਣ ਕਾਰਨ ਬਾਈ ਉਹ ਪੁਰਾਣਾ ਬੋਰ ਬੰਦ ਹੋ ਗਿਆ, ਹੁਣ ਨਵਾਂ ਕਰਾ ਰਹੇ ਆ ਇਹ, ਜਾਂ ਝੋਨਾ ਲਾਉਣਾ ਇਹਨਾਂ ਨੇ।
ਝੋਨੇ ਤੋਂ ਪਹਿਲਾਂ ਹੀ ਬੋਰ ਖਰਾਬ ਹੋ ਗਿਆ।
ਝੋਨੇ ਤੋਂ ਪਹਿਲਾਂ ਪਹਿਲਾਂ ਬੋਰ ਖਰਾਬ ਹੋ ਗਿਆ, ਇਹਨਾਂ ਨੂੰ ਪਤਾ ਲੱਗ ਗਿਆ, ਚਲੋ ਇਹ ਬੋਰ ਲਾ ਕੇ ਕਰਾਉਣ।
ਕਿੰਨਾ ਕੁ ਖਰਚਾ ਆ ਜਾਂਦਾ ਬਾਈ ਜੀ?
ਖਰਚਾ ਬਾਈ ਜੇ ਤਾਂ ਮੋਟਰ ਮਾਟਰ ਆਪਦੀ ਹੈ ਫਿਰ ਤਾਂ ਢਾਈ ਲੱਖ ਰੁਪਈਆ ਲੱਗ ਜਾਂਦਾ ਲੇਬਰ ਵਿੱਚ ਪਾ ਕੇ। ਜੇ ਮੋਟਰ ਮਾਟਰ ਵੀ ਸਾਰਾ ਕੁਝ ਨਵਾਂ ਲੈਣਾ ਤਾਂ ਸਾਢੇ ਤਿੰਨ ਲੱਖ ਚ ਪੈਂਦਾ ਬਾਈ। ਹੁਣ
ਯਾਨੀ ਨੁਕਸਾਨ ਕਾਫੀ ਹੋ ਰਿਹਾ।
ਨੁਕਸਾਨ ਬਹੁਤ ਹੋ ਰਿਹਾ, ਬਹੁਤ ਜ਼ਿਆਦਾ ਖਰਚਾ ਬਹੁਤ ਹੋ ਰਿਹਾ।
ਦੇਖੇ ਆ ਜਿਹੜੇ ਕਿਸਾਨ ਲਗਾਤਾਰ ਮੋਟਰਾਂ ਕੱਢ ਰਹੇ ਆ, ਪੰਪ ਡਿਲੀਵਰੀਆਂ ਪਾ ਰਹੇ ਦਸ ਦਸ ਪੰਦਰਾਂ ਪੰਦਰਾਂ ਫੁੱਟ ਦੇ, ਉਹ ਕਾਰਨ ਇਹੀ ਹੈ ਜੀ।
ਹਾਂ, ਪਾਣੀ ਦਾ ਕਾਰਨ ਹੀ ਹੈ ਜੀ ਬਸ ਇੱਕ, ਪਾਣੀ ਥੱਲੇ ਜਾਂਦਾ ਕਰਕੇ ਪਾਣੀ ਦਾ ਪੱਧਰ, ਤੇ ਫਿਰ ਉਹਨਾਂ ਨੂੰ ਟੋਟੇ ਦੇਣੇ ਪੈਂਦੇ ਆ, ਜਾਂ ਜੀ ਮੋਟਰ ਛੋਟੀ ਆ ਕਹਿ ਦੇ ਉਹਨੂੰ ਵੱਡੀ ਕਰਨੀ ਪੈਂਦੀ ਆ। ਇਸ ਕਰਕੇ ਉਹਨਾਂ ਨੂੰ ਮੋਟਰ ਕੱਢਣੀ ਪੈਣੀ ਆ ਕਰੀ ਝੋਨੇ ਤੋਂ ਪਹਿਲਾਂ।
Bureau report, Ludhiana live.